ਬਸੰਤ ਸਿਟੀ ਵਿੱਚ CT LIVE CHANNEL ਵੱਲੋਂ ਸ਼ੁੱਧ ਵਾਤਾਵਰਣ ਲਈ ਵੱਖ-ਵੱਖ ਪਾਰਕਾਂ ਵਿੱਚ ਹਰਿਆਲੀ ਨੂੰ ਮੱਦੇਨਜ਼ਰ ਰੱਖਦੇ ਹੋਏ ਬੂਟੇ ਲਗਾਏ ਗਏ। ਇਸ ਮੌਕੇ CT LIVE CHANNEL ਦੇ ਮੁੱਖ ਪ੍ਰਬੰਧਕ ਸਰਦਾਰ ਤਵਨਿੰਦਰ ਸਿੰਘ ਪਨੇਸਰ ਦੇ ਸਤਿਕਾਰਯੋਗ ਮਾਤਾ ਸਵਰਗੀਆ ਦਲਵਿੰਦਰ ਕੌਰ ਦੀ ਨਿੱਘੀ ਯਾਦ ਵਿੱਚ ਬਸੰਤ ਸਿਟੀ ਵਿੱਚ ਬੂਟੇ ਲਗਾਉਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਗਈ। ਇਸ ਮੌਕੇ ਲੋਕ ਸਭਾ ਹਲਕਾ ਲੁਧਿਆਣਾ ਤੋਂ ਬਹੁਜਨ ਸਮਾਜ ਪਾਰਟੀ ਦੇ ਇੰਚਾਰਜ ਸਰਦਾਰ ਦਵਿੰਦਰ ਸਿੰਘ ਰਾਮਗੜ੍ਹੀਆ, ਉਹਨਾਂ ਦੇ ਨਾਲ ਉੱਘੇ ਸਨਅਤਕਾਰ ਕੁਲਵੰਤ ਸਿੰਘ ਬਰਨਾਲਾ ਇੰਡਸਟਰੀ ਅਤੇ ਸਮਾਜ ਸੇਵੀ ਗੁਰਮੀਤ ਸਿੰਘ ਮਠਾੜੂ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਬਸੰਤ ਸਿਟੀ ਰੈਜ਼ੀਡੈਂਟ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਵਿਨੋਦ ਕਾਲੀਆ ਅਤੇ ਨਿਊ ਬਸੰਤ ਸਿਟੀ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਪਨੇਸਰ ਵੱਲੋਂ ਵੀ ਹਰਿਆਲੀ ਨੂੰ ਮੱਦੇਨਜ਼ਰ ਰੱਖਦੇ ਹੋਏ ਪੂਰਾ ਯੋਗਦਾਨ ਪਾਇਆ ਗਿਆ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸਾਬਕਾ ਸਰਪੰਚ ਜੋਰਾ ਸਿੰਘ, ਮਨੋਜ ਸ਼ਰਮਾ ਚੀਮਾ ਮੈਡੀਕਲ ਵਾਲੇ ਅਤੇ ਹੋਰਨਾਂ ਨੇ ਬੂਟਿਆਂ ਦੀ ਸਾਂਭ ਸੰਭਾਲ ਲਈ ਆਪਣੇ ਵਿਚਾਰ ਰੱਖੇ। Report, CT LIVE CHANNEL, Ludhiana.
ਅੱਜ ਅਸੀਂ ਬਸੰਤ ਸਿਟੀ ਦੇ ਵਿੱਚ ਸਾਉਣ ਮਹੀਨੇ ਦੇ ਵਿੱਚ ਬੂਟੇ ਲਾਉਣ ਦੀ ਅਸੀਂ ਮੁਹਿੰਮ ਚਾਲੂ ਕੀਤੀ ਹੈ। ਇਹਦੇ ਵਿੱਚ ਅਸੀਂ ਵੀ ਲੋਕਾਂ ਨੂੰ ਵੱਧ ਤੋਂ ਵੱਧ ਉਤਸ਼ਾਹ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਬੂਟੇ ਲਾਈਏ ਤਾਂ ਕਿ ਲੋਕਾਂ ਨੂੰ ਵੀ ਚੰਗੀ ਆਕਸੀਜਨ ਮਿਲ ਸਕੇ। ਇਹ ਅੱਜ ਦਾ ਕਿਹੜਾ ਅਸੀਂ ਫੰਕਸ਼ਨ ਕਰ ਰਹੇ ਹਾਂ, ਇਹ ਪੰਜਾਬ ਦੇ ਨਾਮਵਰ ਟੀਵੀ ਚੈਨਲ CT LIVE ਵਾਲਿਆਂ ਦੇ, ਮਤਲਬ ਤਵਨਿੰਦਰ ਸਿੰਘ ਦੀ ਮਾਤਾ ਦੇ, ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇਹ ਬੂਟੇ ਲਾ ਰਹੇ ਹਾਂ। ਵੀ ਅਸੀਂ ਕਹਿੰਦੇ ਵੀ ਲੋਕਾਂ ਨੂੰ ਵੀ ਵੱਧ ਤੋਂ ਵੱਧ ਬੂਟੇ ਲਾਈਏ ਤਾਂ ਕਿ ਲੋਕਾਂ ਨੂੰ ਬਹੁਤ ਜ਼ਿਆਦਾ ਉਤਸ਼ਾਹ ਮਿਲ ਸਕੇ।
ਅੱਜ ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ ਵੀ ਗਲੋਬਲ ਵਾਰਮਿੰਗ ਚੱਲ ਰਹੀ ਹੈ, ਕਿੰਨੀ ਗਰਮੀ ਝੇਲ ਰਹੇ ਹਾਂ ਆਪਾਂ। ਇਹ ਕਿਉਂ ਝੇਲ ਰਹੇ ਹਾਂ? ਕਿਉਂਕਿ ਆਪਾਂ ਲੋਕਾਂ ਨੇ ਦਰਖਤ ਬਹੁਤ ਜਿੰਨੇ ਲਗਾਏ ਸੀ ਉਸ ਤੋਂ ਜ਼ਿਆਦਾ ਲਾਹਤੇ ਆ, ਕੱਟਤੇ ਆ, ਸੜਕਾਂ ਦੀ ਡਿਵੈਲਪਮੈਂਟ ਲਈ, ਹੋਰ ਲਈ। ਉਸ ਤੋਂ ਬਾਅਦ ਪੌਦਾ ਰੋਪਣ ਨਹੀਂ ਕਰਦੇ ਲੋਕ। ਅੱਜ ਬਸੰਤ ਸਿਟੀ 'ਚ ਮੁਹਿੰਮ ਚਲਾਉਂਦੇ ਹੋਏ ਹਰਜਿੰਦਰ ਸਿੰਘ ਜੀ ਦੇ ਸਹਿਯੋਗ ਦੇ ਨਾਲ, ਇਹਨਾਂ ਚੈਨਲ ਦੇ ਸਹਿਯੋਗ ਦੇ ਨਾਲ ਅਸੀਂ ਪੌਦਾ ਰੋਪਣ ਸਮਾਰੋਹ ਰੱਖਿਆ ਅੱਜ, ਜਿਹਦੇ ਵਿੱਚ ਸਾਡੀ ਸਾਰੇ ਬਸੰਤ ਸਿਟੀ ਰੈਜ਼ੀਡੈਂਟਸ ਇੱਥੇ ਪਹੁੰਚ ਕੇ ਆਨੰਦ ਲੈ ਰਹੇ ਆ। ਔਰ ਮੈਂ ਪੌਦੇ ਲਾਉਣ ਤੱਕ ਹੀ ਨਹੀਂ ਮੈਂ ਕਹਿੰਦਾ ਵੀ ਪੌਦੇ ਲੱਗਣੇ ਚਾਹੀਦੇ ਆ, ਪੌਦਿਆਂ ਦੀ ਦੇਖਭਾਲ ਕਰਨੀ ਬਹੁਤ ਬਹੁਤ ਜ਼ਰੂਰੀ ਹੈ। ਜਿੱਦਾਂ ਆਪਾਂ ਬੱਚਿਆਂ ਦੀ ਦੇਖਭਾਲ ਕਰਦੇ ਹਾਂ, ਪੌਦਿਆਂ ਦੀ ਜੇ ਦੇਖਭਾਲ ਕਰਾਂਗੇ ਤਾਂ ਹੀ ਇਹਨਾਂ ਦਾ ਆਪਾਂ ਆਉਣ ਵਾਲੇ ਟਾਈਮ 'ਚ ਕੋਈ ਲਾਭ ਲੈ ਸਕਦੇ ਹਾਂ। ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਇਸ ਚੈਨਲ ਦਾ ਵੀ ਬਹੁਤ ਧੰਨਵਾਦੀ ਹਾਂ ਔਰ ਇੱਥੇ ਜਿਹੜੇ ਸਾਰੇ ਆਏ ਮੇਰੇ ਸਾਥੀ ਹੈ ਬਸੰਤ ਸਿਟੀ ਦੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਬਹੁਤ ਧੰਨਵਾਦੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਹ ਪੌਦੇ ਲਾਉਣ ਦਾ ਪ੍ਰੋਗਰਾਮ ਸਾਡੇ ਬਸੰਤ ਸਿਟੀ ਸੰਸਥਾ ਨੇ ਚਲਾਇਆ ਹੈ, ਮੈਂ ਇਹਨਾਂ ਦਾ ਅਤੀ ਧੰਨਵਾਦੀ ਹਾਂ। ਬੜਾ ਪਿਆਰ ਔਰ ਸਤਿਕਾਰ ਨਾਲ ਇਹਨਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਨੇ।
ਇਹ ਗੱਲ ਨਾਲ ਮੈਂ ਸਹਿਮਤ ਹਾਂ ਵੀ ਜੇ ਅਸੀਂ ਆਕਸੀਜਨ ਲੈਣੀ ਆ ਤਾਂ ਆਉਣ ਵਾਲੀ ਜਨਰੇਸ਼ਨ ਨੂੰ ਪ੍ਰਫੁੱਲਤ ਕਰਨਾ ਤਾਂ ਪੌਦੇ ਲਗਾ ਕੇ ਉਹਨਾਂ ਦੀ ਪੂਰੀ ਪਰਵਰਿਸ਼ ਕਰੋ, ਆਪ ਦੇਖ ਰੇਖ ਕਰਕੇ, ਤਾਂ ਕਿ ਅਸੀਂ ਉਹਨਾਂ ਦੇ ਵਿੱਚ ਕਾਮਯਾਬ ਹੋਈਏ। ਜਿਸ ਵੀ ਮਿਸ਼ਨ ਦੇ ਨਾਲ ਇਹ ਪੌਦੇ ਲਗਾਏ ਗਏ ਨੇ, ਮੈਂ ਸਾਰਿਆਂ ਨੂੰ ਉਹ ਚੀਜ਼ ਦੀ ਮੁਬਾਰਕਬਾਦ ਦਿੰਦਾ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜੀ ਪੌਦੇ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੈ, ਇਹ ਆਉਣ ਵਾਲੀ ਜਨਰੇਸ਼ਨ ਦੇ ਵਿੱਚ ਉਹਨਾਂ ਨੂੰ ਅਸੀਂ ਸੁਖਾਵਾਂ ਔਰ ਉਹਨਾਂ ਦੀ ਜਿਹੜੀ ਗਰੋਥ ਆ, ਉਹਦੇ ਵਾਸਤੇ ਆਕਸੀਜਨ ਮਿਲੇ ਔਰ ਬੱਚੇ ਪ੍ਰਫੁੱਲਤ ਹੋਣ, ਉਹਦੇ ਵਾਸਤੇ ਅਸੀਂ ਇਹ ਬੂਟਿਆਂ ਦੀ ਰਾਖੀ ਵੀ ਕਰਾਂਗੇ। ਇਹ ਜਿਹੜੇ ਬੂਟੇ ਲਾ ਰਹੇ ਹਨ, ਇਹ ਸਾਨੂੰ ਆਕਸੀਜਨ ਇੰਨੀ ਦਿੰਦੇ ਹਨ ਕਿ ਸਾਡੇ ਦਰਖਤਾਂ ਤੋਂ ਬਿਨਾਂ ਹੋਰ ਸਾਨੂੰ ਕਿਤੇ ਆਕਸੀਜਨ ਨਹੀਂ ਮਿਲਦੀ। ਇਹ ਜਿਹੜੀ ਗੋਡ ਗਿਫਟ ਆ, ਇਹ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹ ਮੁਹਿੰਮ ਚਲਾਉਣੀ ਚਾਹੀਦੀ ਹੈ ਔਰ ਇਹਦੀ ਰਾਖੀ ਵੀ ਰੱਖਣੀ ਚਾਹੀਦੀ ਹੈ ਜਿਹੜੇ ਬੂਟੇ ਲੱਗ ਰਹੇ ਹਨ।
ਜਿਹੜੇ ਇੱਥੇ ਅੱਜ ਬਸੰਤ ਸਿਟੀ ਪਾਰਕ ਦੇ ਵਿੱਚ ਬੂਟੇ ਲਾ ਰਹੇ ਆ, ਇਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਇਹਨਾਂ ਨੂੰ ਸੰਭਾਲੀਏ ਵੱਡੇ ਹੋਣ ਤੱਕ, ਤਾਂ ਹੀ ਇਹ ਛਾਂ ਦੇਣਗੇ ਆਪਾਂ ਨੂੰ, ਤਾਂ ਹੀ ਆਕਸੀਜਨ ਦੇਣਗੇ। ਲਾਉਣ ਤੱਕ ਨਾ ਆਪਾਂ ਸੀਮਿਤ ਰਹੀਏ ਤੇ ਅੱਗੇ ਵੀ ਸੰਭਾਲ ਦਾ ਇਹਨਾਂ ਦਾ ਸਾਰੇ ਜਾਣੇ ਆਪਣਾ ਜ਼ਿੰਮਾ ਚੁੱਕੀਏ। ਜਿੱਦਾਂ ਆਪਾਂ ਲਾਉਣ ਦੇ ਵਿੱਚ ਉਤਸ਼ਾਹਿਤ ਆ, ਉਸੇ ਤਰ੍ਹਾਂ ਆਪਾਂ ਇਹਨਾਂ ਨੂੰ ਸਾਂਭ ਸੰਭਾਲ ਵੀ ਰੱਖੀਏ ਤੇ ਇਹਨਾਂ ਨੂੰ ਵੱਡੇ ਕਰਨ ਤੱਕ ਇਹਨਾਂ ਦੀ ਦੇਖਭਾਲ ਕਰੀਏ, ਤਾਂ ਕਿ ਇਹਨਾਂ ਤੋਂ ਅਸੀਂ ਛਾਂ ਲੈ ਸਕੀਏ ਤੇ ਸਾਰੇ ਲਾਹਾ ਲੈ ਸਕਣ। ਤੇ
ਆਪ ਸਾਰਿਆਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਬਸੰਤ ਸਿਟੀ ਵਿੱਚ ਆ ਕੇ ਇਹ ਜੋ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਪੌਦੇ ਲਗਾ ਰਹੇ ਹਾਂ, ਇਹ ਇੱਕ ਸੁੰਦਰ ਇੱਕ ਪ੍ਰੋਗਰਾਮ ਕਰ ਰਹੇ ਹਾਂ ਤਾਂ ਕਿ ਇਸ ਪ੍ਰਮਾਤਮਾ ਵੀ ਖੁਸ਼ ਹੋ ਜਾਵੇ, ਤਾਂ ਕਿ ਉਹ ਸਾਰਿਆਂ ਨੂੰ, ਜਿੰਨਿਆਂ ਨੂੰ ਵੀ ਜੋ ਵੀ ਆਵੇ, ਇਸ ਤੋਂ ਆਕਸੀਜਨ ਲੈਣ ਤੇ ਸਾਰੇ ਇਹਦੀ ਦੇਖਭਾਲ ਵੀ ਰਲ ਮਿਲ ਕੇ ਕਰਨ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਅਸੀਂ ਸ਼ੁਰੂ ਕੀਤਾ ਹੈ ਬਸੰਤ ਸਿਟੀ ਦੇ ਵਿੱਚ ਸਾਰੀ ਸੰਸਥਾ ਨੇ ਰਲ ਕੇ ਬੂਟੇ ਲਾਉਣ ਦਾ ਪ੍ਰੋਗਰਾਮ ਜਿਹੜਾ ਹੈਗਾ ਬਹੁਤ ਹੀ ਵਧੀਆ ਹੈ। ਅੱਜ ਅਸੀਂ ਦੇਖਦੇ ਹਾਂ ਕਿ ਸਾਰੇ ਪਾਸੇ ਬੂਟੇ ਕੱਟੇ ਜਾ ਰਹੇ ਆ, ਨੂੰ ਪ੍ਰੋਬਲਮ ਆ ਰਹੀ ਆ, ਸਾਹ ਦੀ ਪ੍ਰੋਬਲਮ, ਕਿੰਨੀਆਂ ਬਿਮਾਰੀਆਂ ਜਿਹੜੀਆਂ ਹੈ ਫੈਲ ਚੁੱਕੀਆਂ ਔਰ ਉਹਨਾਂ ਨੂੰ ਆਪਾਂ ਸਾਰੇ ਲੋਕ ਰਲ ਕੇ ਉੱਦਮ ਕਰ ਰਹੇ ਹਾਂ ਕਿ ਕਿਸੇ ਤਰੀਕੇ ਨਾਲ ਬਚਾਈਆਂ ਜਾਣ, ਐਡਵਾਂਸ ਆਯੁਰਵੇਦਾ ਹੋਰ ਤਰੀਕੇ ਨਾਲ। ਤੇ ਆਕਸੀਜਨ ਵਾਸਤੇ ਬੂਟੇ ਲਾਉਣੇ ਜਿਹੜੇ ਹੈਗੇ ਇਹ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਆਕਸੀਜਨ ਲੈਣ ਵਾਸਤੇ ਅੱਜ ਹਰ ਬੰਦਾ ਘਰੋਂ ਇਹ ਪਾਰਕ ਵਿੱਚ, ਪਾਰਕ ਵੱਲ ਆਉਂਦਾ ਵੀ ਪਾਰਕ ਵਿੱਚ ਜਾਈਏ, ਉੱਥੇ ਜਾ ਕੇ ਅਸੀਂ ਜਿਹੜੀ ਹੈਗੀ ਇੱਕ ਘੰਟਾ ਜਿਹੜਾ ਹੈਗਾ ਤਾਜ਼ੀ ਹਵਾ ਲਈਏ। ਤੇ ਬਹੁਤ ਸਾਰੇ ਲੋਕਾਂ ਦੀਆਂ ਕਿਡਨੀਆਂ, ਹਿਰਦੇ ਆਪਣੇ ਜਿਹੜੀਆਂ ਹੈਗੀਆਂ ਪ੍ਰੋਬਲਮ ਜਿਹੜੀਆਂ ਹੈਗੀਆਂ, ਇੱਥੇ ਆ ਕੇ ਸਾਹ ਦੀ ਪ੍ਰੋਬਲਮ ਹੈਗੀ ਆ, ਪਾਰਕਾਂ 'ਚ ਆ ਕੇ ਠੀਕ ਹੁੰਦੀ ਆ। ਕਿਉਂ ਠੀਕ ਹੁੰਦੀ ਹੈ? ਕਿਉਂਕਿ ਦਰਖਤ ਲੱਗੇ ਹੋਏ ਆ, ਆਕਸੀਜਨ ਦਿੰਦੇ ਆ। ਇਸ ਕਰਕੇ ਅੱਜ ਸਾਨੂੰ ਲੋੜ ਹੈਗੀ ਆ ਕਿ ਜੋ ਅਸੀਂ ਇਹ ਦਰਖਤ ਲਾਏ ਆ, ਬੂਟੇ ਲਾਏ ਆ, ਇਹਨਾਂ ਨੂੰ ਚੰਗੀ ਤਰ੍ਹਾਂ ਪਾਲਣ ਪੋਸ਼ਣ ਕਰੀਏ ਇਹਨਾਂ ਦਾ, ਤਾਂ ਕਿ ਆਕਸੀਜਨ ਸਾਰੇ ਲੋਕਾਂ ਨੂੰ ਮਿਲੇ ਔਰ ਸਾਰੇ ਪਾਰਕਾਂ 'ਚ ਹੋਣੀ ਚਾਹੀਦੀ ਹੈ, ਇਹ ਨਹੀਂ ਇਕੱਲੇ ਇੱਕ ਪਾਰਕ 'ਚ, ਸਾਰੇ ਪਾਸੇ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਵੱਡੇ ਕਰਾਂਗੇ, ਪਾਲਾਂਗੇ, ਪੋਸਾਂਗੇ, ਤਾਂ ਕਿ ਆਪਾਂ ਨੂੰ ਸਾਰਿਆਂ ਨੂੰ ਆਕਸੀਜਨ ਚੰਗੀ ਤਰ੍ਹਾਂ ਮਿਲੇ। ਉਹ ਸਾਰੇ ਲੋਕ ਜਿਹੜੇ ਲੋਕ ਘਰਾਂ ਵਿੱਚ ਬੈਠ ਕੇ ਬਿਮਾਰ ਹੋ ਰਹੇ ਨੇ, ਸਾਹ ਨਹੀਂ ਲੈ ਰਹੇ, ਉਹਨਾਂ ਨੂੰ ਆਕਸੀਜਨ ਨਹੀਂ ਮਿਲ ਰਹੀ, ਉਹ ਪਾਰਕਾਂ 'ਚ ਆ ਕੇ ਘੱਟੋ ਘੱਟ ਆ ਕੇ ਆਪਣਾ ਜਿਹੜਾ ਹੈਗਾ ਅੱਛਾ ਸਾਹ ਲੈ ਸਕਣ ਔਰ ਆਪਣੀਆਂ ਬਿਮਾਰੀਆਂ ਨੂੰ ਦੂਰ ਕਰ ਸਕਣ। Thank you.